सतनामु सतनामु सत नाई सत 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 SAT सतनाम वाहिगुरु GURU ਸਚਾ ਪਾਤਸ਼ਾਹ ਸਰਸ਼ ਹੰਦਸ਼ਾਹ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਟੋਢੀ ਮਾਲਾ ਪੰਜਵਾ ਘਰ ਪੰਜਵਾ ਦੁਪਦੇ ਇਕ ਓੰਕਾਰ ਸਤਗੁਰ ਪ੍ਰਸਾਦ ਐਸੋ ਗੁਣ ਮੇਰੋ ਪ੍ਰਭ ਜੀ ਕੀਨ ਪੰਜ ਦੋਖ ਅਰਹੰ ਰੋਗ ਇਹ ਤਨ ਤੇ ਸਭਲ ਦੂਰ ਕੀਨ ਐਸੋ ਗੁਣ ਮੇਰੋ ਪ੍ਰਭ ਜੀ ਕੀਨ ਦੁਖਿਆ ਰਹਾੰਗ ਰੋਗ ਇਹ ਤਨ ਤੇ ਸਗਲ ਦੂਰ ਕੀਨ ਰਹਾ ਬੰਧਨ ਤੋਰ ਛੋੜ ਵਿਖਿਆ ਤੇ ਗੁਰ ਕਉ ਸ਼ਬਦ ਮੇਰਾ ਹੀ ਅਰਦীন ਲਲਨ ਪਾੜ ਵਿਚ ਖੋਏ ਅਨੰਦ ਚਿਤਾ ਹਰ ਖੇਪਤੀਨ ਜਿਸ ਹੀ ਕੋ ਗ੍ਰਹ ਸੋਈ ਪ੍ਰਭ ਨਾਨਕ ਸੋ ਠਾਕੁਰ ਤਿਸ ਹੀ ਕੋ ਧੀਨ ਵੇਖਿਓ ਲਲਨ ਪਾੜ ਵਿਚ ਖੋਏ आनंद चिता हर के पतिन तिस ही को ग्रह सोई प्रब नानक सो ठाकुर तिस ही को टीन वाहे गुरु जी का खालसा वाहे गुरु जी की फतेह